ਜਿਲਾ ਤਰਨ ਤਾਰਨ ਦੇ ਅਧੀਨ ਆਉਂਦੇ ਪਿੰਡ ਬੁਰਜ ਦੇ ਵਸਨੀਕ ਕੁਲਦੀਪ ਸਿੰਘ ਜੀ ਦੇਸ਼ ਦੀ ਰਾਖੀ ਕਰਦੇ ਸਮੇਂ ਜੰਮੂ ਕਸ਼ਮੀਰ ਵਿੱਚ ਡਿਊਟੀ ਦੌਰਾਨ ਹੋਏ ਸ਼ਹੀਦ।
ਗੱਲ ਦਾ ਮੈਨੂੰ ਨਹੀਂ ਪਤਾ ਹੈਗਾ। ਮੇਰੇ ਨਾਲ ਗੱਲਾਂ ਵੀ ਉਹਨੇ ਪਹਿਲਾਂ ਦਸ ਵਜੇ ਕੀਤੀਆਂ। ਆਂਦਾ, ਮੰਮੀ ਕੀ ਕਰਨ ਡਈ? ਮੈਂ ਮੈਂ ਤਾਂ ਰੋਟੀ ਖਾ ਕੇ ਹਟੀ ਪੁੱਤ। ਆਂਦਾ, ਪਾਣੀ ਪੀ ਲਿਆ ਸੀ, ਚਾਹ ਪੀ ਲਈ ਆ, ਰੋਟੀ ਖਾ ਲਈ। ਮੁੜ ਕੇ ਆਂਦਾ, ਦਵਾਈ ਨਾ ਛੱਡੀ। ਮੈਨੂੰ ਨਹੀਂ ਪਤਾ ਵੀ ਮੈਨੂੰ ਕਿਹੜੀਆਂ ਦਵਾਈਆਂ ਦੀਆਂ ਪੱਕੀਆਂ ਕਰਨ ਡਿਆ ਇਹ। ਜੇ ਮੈਨੂੰ ਪਤਾ ਹੁੰਦਾ, ਮੈਂ ਹੋਰ ਦੋ ਚਾਰ ਕਰ ਲੈਂਦੀ।
ਤੁਹਾਡੇ ਨਾਲ ਕਾਫੀ ਪਿਆਰ ਸੀ ਫਿਰ ਪੂਰੀ ਤਰ੍ਹਾਂ।
ਹਾਂਜੀ, ਬੜਾ ਪਿਆਰ ਸੀ। ਵੱਡਾ ਸੀ ਮੇਰਾ ਪੁੱਤ, ਮੈਨੂੰ ਬੜਾ ਉਹਦਾ ਪਿਆਰ ਸੀ।
ਕਿੰਨੇ ਬੱਚੇ ਮਾਤਾ ਜੀ ਤੁਹਾਡੇ?
ਤਿੰਨ ਕਾਕੇ ਜੇ, ਦੋ ਕੁੜੀਆਂ।
fouji ਹੈ?
ਹਾਂਜੀ, fouji ਹੈ।
ਤੇ ਉਹਦੇ ਕਿੰਨੇ ਬੱਚੇ ਆ ਕੁਲਦੀਪ?
ਕੁਲਦੀਪ ਦੇ ਕੁੜੀ ਮੁੰਡਾ ਜੇ ਕਾਕਾ।
ਠੀਕ।
ਹਾਂਜੀ।
ਕਹਿਣਾ ਚਾਹੋਗੇ ਤੁਹਾਡੇ ਬੱਚੇ ਨੇ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਹੈ?
ਇਹ ਜੀ ਹੁਣ ਅਸੀਂ ਸਰਕਾਰ ਤੋਂ ਤੇ ਇਹੋ ਮੰਗ ਕਰਦੇ ਹਾਂ ਵੀ ਦੇਸ਼ ਵਾਸਤੇ ਉਹ ਸ਼ਹੀਦ ਹੋਇਆ ਤੇ ਉਹਦੀ ਸ਼ਹੀਦੀ ਦਾ ਉਹਦਾ ਮੁੱਲ ਪਾਉਣਾ ਚਾਹੀਦਾ। ਬਾਕੀ ਬੱਚੇ ਉਹਦੇ ਛੋਟੇ ਨੇ ਬਿਲਕੁਲ, ਸਾਲ ਦਾ ਤੇ ਪੰਜਾਂ ਸਾਲਾਂ ਦਾ ਬੱਚਾ ਬਸ, ਤੇ ਜਵਾਨ ਅਜੇ ਹੈਗੇ ਆ, ਤੇ ਹੁਣ ਉਹਨਾਂ ਨੂੰ ਨੌਕਰੀ ਮਿਲ ਜੇ ਤਾਂ ਉਹ ਆਪਦੀ ਰੋਟੀ ਖਾ ਸਕਣ। ਤੇ ਬਾਕੀ ਹੁਣ ਅਸੀਂ ਦੋਵੇਂ ਜੀ ਬਿਮਾਰ ਆ ਤੇ ਅਸੀਂ ਉਹਨਾਂ ਨੂੰ ਰੋਟੀ ਹੁਣ ਕਿੱਥੋਂ ਕਮਾ ਕੇ ਖਵਾ ਸਕਦੇ ਜਾਂ ਮੰਜੇ ਮੱਲੇ ਆ।
ਕਿੰਨੇ ਬੱਚੇ ਬਾਪੂ ਜੀ ਪਰਿਵਾਰ ਚ ਤੁਹਾਡੇ?
ਬੱਚੇ ਤਿੰਨ, ਦੋ ਗੁੱਡੀਆਂ ਸੀ, ਤਿੰਨ ਬੱਚੇ।
ਹਾਂਜੀ। ਤਿੰਨ ਬੇਟੇ ਆ।
ਹਾਂਜੀ।
ਤੇ ਬੇਟੇ ਜਿਹੜੇ ਤਿੰਨੇ ਉਹ ਵੀ ਦੱਸਦੇ ਕਿ ਸਰ- ਅਹ, ਅਹ, ਫੌਜ ਨੌਕਰੀ ਕਰਦੇ ਆ?
ਹਾਂ, ਤਿੰਨੇ ਕਰਦੇ।
ਇਹ ਸਭ ਪਰਿਵਾਰ ਦੇ ਸਭ ਤੋਂ ਵੱਡਾ ਹੀ ਛੋਟਾ ਹੀ ਕਿੱਦਾਂ ਹੈ?
ਇਹ ਵੱਡਾ।
ਸਭ ਤੋਂ ਵੱਡਾ ਹੈ, ਬਾਕੀ ਤੋਂ ਛੋਟੇ ਨੇ।
ਛੋਟੇ।
ਹੂੰ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ?
ਸਾਨੂੰ ਫੋਨ ਸਾਢੇ ਕੁ ਚਾਰ ਵਜੇ ਸਾਡੇ ਹੀ ਧੀ ਜਵਾਈ ਦਾ ਆਇਆ। ਉਹਨਾਂ ਨੂੰ ਹੋਰ ਕਿਸੇ ਨੇ ਦੱਸਿਆ ਵੀ ਉੱਥੇ ਆਹ ਹਮਲਾ ਹੋ ਗਿਆ। ਮੈਂ ਫੋਨ ਸੁਣਿਆ, ਜਦੋਂ ਕੀਤਾ ਤਾਂ ਉਹਨੇ ਦੱਸਿਆ ਵੀ ਕੁਲਦੀਪ ਨੂੰ ਮਾਰ ਘੱਤਿਆ। ਤੇ ਅਸੀਂ ਪੁੱਛਿਆ ਵੀ ਕਿਹਨੇ ਮਾਰ ਘੱਤਿਆ, ਤੇ ਉਹ ਆਂਹਦਾ ਵੀ ਅੱਤਵਾਦੀਆਂ ਨੇ ਮਾਰ ਦਿੱਤਾ। ਉਹ ਆਪਣੀ ਡਿਊਟੀ ਕਰ ਰਿਹਾ ਪੋਸਟ ਤੇ, ਤੇ ਬਾਹਰ ਦੇ ਬੰਦੇ ਫਾਇਰ ਲਾ ਗਏ।
ਕਿੱਥੇ ਪੋਸਟਿੰਗ ਕਿੱਥੇ ਸੀ ਕੁਲਦੀਪ ਦੀ?
ਜੰਮੂ।
ਜੰਮੂ ਹੀ।
ਹਾਂਜੀ।
ਤੇ ਕਿੰਨੇ ਸਾਲ ਹੋ ਗਏ ਇਹਨੂੰ ਨੌਕਰੀ ਕਰਦੇ ਨੂੰ?
ਇਹਨੂੰ ਬਾਰਾਂ ਚ ਹੋਇਆ।
ਹਾਂਜੀ, ਬਾਰਾਂ ਦਾ ਦਸ ਬਾਈ ਸਾਲ ਹੋ ਗਏ, ਬਾਰਾਂ ਸਾਲ ਹੋ ਗਏ।
ਬਾਰਾਂ ਚ। ਹਾਂਜੀ। ਆ ਬਾਰਾਂ ਹੀ ਹੋ ਗਏ। ਹਾਂਜੀ।
ਤੇ ਬੱਚੇ ਦੇ
ਬੱਚੇ ਦੋ ਹੀ।
ਕਿਹੜੇ ਕਿਹੜੇ ਹੋ?
ਇੱਕ ਸਾਲ ਦੀ ਗੁੱਡੀ ਆ ਤੇ ਪੰਜਾਂ ਸਾਲਾਂ ਦਾ ਬੱਚਾ।
ਤੇ ਘਰ ਦੀ ਪੜ੍ਹੀ ਇਹਦੀ?
ਹਾਂ, ਪੜ੍ਹੀ।
ਠੀਕ ਹੈ।
ਚਲੋ ਮਦਦ ਕਰਦੇ ਸਰਕਾਰ ਸਾਡੀ, ਉਹਨੂੰ ਨੌਕਰੀ ਮਿਲ ਜਾਏ ਤਾਂ ਆਪਣਾ ਘਰ ਚਲਾ ਲਊਗੀ ਤੇ ਅਸੀਂ ਵੀ ਕੋਈ ਦੋ ਸਾਲ ਹੋਰ ਕੱਢ ਜਾਂਗੇ। ਹਾਂ, ਨਹੀਂ ਤੇ ਫਿਰ ਸਾਡਾ ਵੀ ਮੰਦਾ ਹਾਲ ਹੈ, ਕਿੱਥੋਂ ਰੋਟੀ ਪੂਰੀ ਕਰ ਦੇਣੀ।
ਤੇ ਪਰਿਵਾਰ ਨਾਲ ਰਹਿੰਦਾ ਸੀ ਉੱਥੇ?
ਹਾਂਜੀ, ਉਸੇ ਨਾਲ।
ਜੰਮੂ ਹੀ।
ਹਾਂਜੀ।
ਤੇ ਸੰਸਕਾਰ ਫਿਰ ਕਿੰਨੇ ਵਜੇ ਦਾ ਦੱਸਿਆ ਉਹਨਾਂ ਨੇ?
ਸਰਕਾਰ ਦਾ ਤੋਂ ਫੋਨ ਤੋਂ ਆਖੀ ਜਾਂਦੇ ਪੰਜ ਛੇ ਵਜੇ ਨੂੰ ਅਸੀਂ ਪਹੁੰਚਾਂਗੇ ਇੱਥੇ ਤੜਕੇ ਤੜਕੇ ਰਾਤ ਰਾਤ।
ਕੋਈ ਸਰਕਾਰੀ ਅਧਿਕਾਰੀ ਆਇਆ ਕੋਈ ਅਹ, ਪਰਿਵਾਰ ਨਾਲ ਹਮਦਰਦੀ ਜਤਾਉਣ ਤੇ ਕੋਈ ਇੱਥੇ ਕੋਈ ਹਲਕਾ ਵਿਧਾਇਕ ਜਾਂ ਕੋਈ?
ਨਹੀਂ, ਅਜੇ ਉਹਨਾਂ ਦੇ ਕੋਈ ਨਹੀਂ। ਉਹਨਾਂ ਦੇ ਜਿਹੜੇ ਹੁਣ ਮੁਲਾਜ਼ਮ ਆਉਣੇ ਸ਼ੁਰੂ ਹੋਏ ਜਿਹੜੇ ਛੁੱਟੀ ਹੋਏ ਸੀ, ਛੁੱਟੀ ਆਏ ਆ ਸੂਬੇਦਾਰ, ਉਹਨਾਂ ਨੂੰ ਉਹਨਾਂ ਭੇਜਿਆ ਵੀ ਉਹਨਾਂ ਦੇ ਘਰ ਤੱਕ ਜਾਓ।
ਤੇ ਆਪਣਾ ਲੋਕਲ ਪ੍ਰਸ਼ਾਸਨ ਆਇਆ ਕੋਈ?
ਨਾ, ਹੋਰ ਨਹੀਂ ਅਜੇ ਕੋਈ ਆਇਆ।
ਕੋਈ ਪਟਵਾਰੀ, ਕੋਈ ਤਹਿਸੀਲਦਾਰ?
ਨਾ, ਬਾਕੀ ਸਾਈਡ ਤੋਂ ਕੋਈ ਨਹੀਂ ਆਇਆ ਜੀ ਅਜੇ।
ਠੀਕ ਹੈ।
ਉਹਨਾਂ ਦੇ ਹੀ ਆਉਣੇ ਸ਼ੁਰੂ ਹੋਏ ਆ army ਦੇ, ਤੇ ਘਰ ਤੱਕ ਜਾਓ ਤੇ ਘਰ ਵੇਖੋ, ਪਤਾ ਲਓ ਤੇ ਤਿਆਰੀ ਕਰਾਉਣ ਦੇ ਵੀ ਪੈਂਤੀ ਚਾਹੀਦੀ ਆ, ਚਾਹੀਦਾ, ਜੇ ਚਾਹੀਦਾ, ਉਹਨਾਂ ਦੀ ਵੀ ਸੁਣਦੇ ਆ।
ਠੀਕ। ਤੇ ਆਪਣੀ ਕੋਈ ਖੇਤੀਬਾੜੀ ਵੀ ਹੈ ਕੋਈ ਨਾਲ?
ਨਹੀਂ ਜੀ, ਕੋਈ ਨਹੀਂ, ਖੇਤੀਬਾੜੀ ਇਹੋ ਦਿਹਾੜੀ ਦੱਪਾ ਹੀ ਸੀ।
ਠੀਕ ਹੈ।
ਮੈਂ ਸੁਰਜੀਤ ਸਿੰਘ ਸਰ।
ਕਿਵੇਂ ਦੀ ਤੇ ਭਰਾ ਤੁਹਾਡੇ ਨੇ ਸ਼ਹੀਦੀ?
ਸਰ, ਮੇਰੇ ਮੇਰੇ ਸਾਲਾ ਜੀ ਸਰ, ਮੈਂ ਜੀਜਾ ਜੀ ਲੱਗਦਾ ਉਹਨਾਂ ਦਾ। ਅਹ ਮੇਰੇ ਨਾਲ ਸਰ ਬਹੁਤ ਗੂੜਾ ਪਿਆਰ ਸੀ ਉਹਨਾਂ ਦਾ। ਮੇਰੇ ਕੋਲ ਹੀ ਰਹਿੰਦੇ ਸੀ, ਛੁੱਟੀ ਕੱਟਦੇ ਸੀ, ਮੇਰੇ ਕੋਲ ਆਉਂਦੇ ਸੀ ਪਹਿਲੋਂ ਛੁੱਟੀ ਕੱਟ ਕੇ, ਫਿਰ ਮਈਓ ਛੱਡਣ ਜਾਂਦਾ, ਮਈਓ ਲੈਣ ਜਾਂਦਾ ਉਹਨਾਂ ਨੂੰ। ਇੱਥੇ ਵੀ ਆਉਂਦੇ ਸੀ ਤੇ ਇੱਥੇ ਵੀ ਮੈਂ ਛੱਡ ਕੇ ਜਾਂਦਾ ਉਹਨਾਂ ਨੂੰ। ਮੇਰਾ ਬਹੁਤ ਜ਼ਿਆਦਾ ਪਿਆ ਹੀਰਾ ਭਰਾ ਹੀ ਮੇਰਾ, ਸਾਲਾ ਨਹੀਂ, ਮੇਰਾ ਭਰਾ ਹੀਰਾ ਸੀ। ਇੰਨਾ ਮੇਰਾ ਗੂੜਾ ਪਿਆਰ ਸੀ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਉਹ ਬੋਲ ਨਹੀਂ ਮੇਰੇ ਕੋਲ ਹੈਗੇ ਮੈਂ ਦੋ- ਜਿਹੜੇ ਦੱਸ ਸਕਦਾ।
ਪਰਿਵਾਰ ਨੂੰ ਫਿਰ ਕਦੋਂ ਪਤਾ ਲੱਗਾ?
ਪਰਿਵਾਰ ਨੂੰ ਸਰ ਮੈਨੂੰ ਪਤਾ ਲੱਗਾ ਸਰ ਕੁਝ ਸਾਢੇ ਕੁ ਗਿਆਰਾਂ ਬਾਰਾਂ ਵਜੇ, ਜਦੋਂ ਇਹ ਸ਼ਹੀਦੀ ਪਾ ਗਏ ਆ, ਤੇ ਉਹਨਾਂ ਨੇ ਮੈਨੂੰ ਇਹ ਬੇਨਤੀ ਕੀਤੀ ਵੀ ਇਹਨਾਂ ਦੇ ਸਾਲਾ ਜੀ ਉੱਥੇ ਰਹਿੰਦੇ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਕੁਲਦੀਪ ਪੂਰਾ ਹੋ ਗਿਆ ਆ। ਮੈਂ ਕਿਹਾ ਕੀ ਗੱਲ ਬਣੀ? ਕਹਿੰਦਾ ਯਾਰ ਉਹਨਾਂ ਦੇ ਨਾ ਬਾਹਰੋਂ ਆਂਦਾ ਇਦਾਂ ਇਦਾਂ ਕਰਕੇ ਉਗਰਵਾਦੀਆਂ ਨੇ ਗੋਲੀਆਂ ਮਾਰ ਦਿੱਤੀਆਂ ਆ। ਤੇ ਫਿਰ ਮੈਂ ਸਰ ਉਹਨਾਂ ਨੂੰ ਫਿਰ ਇਹਨਾਂ ਨੂੰ ਫੋਨ ਕੀਤਾ, ਇਹਨਾਂ ਨੂੰ ਪਤਾ ਨਹੀਂ ਸਰ, ਇਹਨਾਂ ਨੂੰ ਨਹੀਂ ਪਤਾ। ਫਿਰ ਇਹਨਾਂ ਨੂੰ ਮੈਂ ਅ, ਦੱਸਿਆ ਵੀ ਕੁਲਦੀਪ ਸਿੰਘ ਪੂਰੇ ਹੋ ਗਏ ਆ।
ਇਹ ਹੁਣ ਅੰਤਿਮ ਸੰਸਕਾਰ ਵਾਸਤੇ ਕਦੋਂ ਗਏ?
ਅੰਤਮ ਸੰਸਕਾਰ ਵਾਸਤੇ ਸਰ ਉਹਨਾਂ ਦੀ ਯੂਨਿਟ ਦੇ ਆਪਣਾ ਟੂ ਐਸਸੀ ਸਾਹਿਬ ਨਾਲ ਹੁਣ ਗੱਲ ਹੋਈ ਸੀ। ਉਹ ਕਹਿੰਦੇ ਸੀ ਵੀ ਅੰਤਮ ਸੰਸਕਾਰ ਵਾਸਤੇ ਅਜੇ ਪੋਸਟਮਾਰਟਮ ਹੋ ਗਏ, ਇੱਥੋਂ ਹੀ ਕੁਝ ਤੁਹਾਡੇ ਕੋਲ ਸਵੇਰੇ ਤੜਕੇ ਸਾਢੇ ਕੁ ਤਿੰਨ ਚਾਰ ਵਜੇ ਤੱਕ ਪਹੁੰਚ ਜਾਂਗੇ।
ਅਜੇ ਪਹੁੰਚੇ ਨਹੀਂ?
ਹਾਂਜੀ sir, station headquarter sir Amritsar ਇੱਥੇ ਹੋਈ ਆ, ਤੇਈ army ਬ੍ਰਿਗੇਡ ਦੇ ਵਿੱਚ ਗੱਲ ਹੋਈ ਆ ਮੇਰੀ। ਉਹ ਕਹਿੰਦੇ ਆ ਵੀ ਅਸੀਂ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਤਿਆਰ ਆ। ਸਟੇਸ਼ਨ ਹੈੱਡਕੁਆਟਰ ਵਾਲੇ ਕਹਿੰਦੇ ਆ, ਕਹਿੰਦੇ ਜਦੋਂ ਸਾਨੂੰ ਫੋਨ ਆ ਗਿਆ, ਉਹ ਉਧਰੋਂ ਫੋਨ ਆ ਗਿਆ, ਅਸੀਂ ਉਸੇ ਵੇਲੇ ਆ ਜਾਣਾ ਹੈ। ਜਿੰਨੇ ਵਜੇ ਸੰਸਕਾਰ ਕਰਨਾ ਉਨੇ ਵਜੇ ਸਾਰਾ ਸਾਡਾ ਟਾਈਮ ਸੈੱਟ ਕਰ ਲਓ। ਉਹਨਾਂ ਨੂੰ ਦੱਸ ਦਿੱਤਾ ਆਪਾਂ।
ਤੇ ਕੁਲਦੀਪ ਸਿੰਘ ਹੈ?
ਕੁਲਦੀਪ ਸਿੰਘ ਸਰ ਵਿਆਹੇ ਸੀ।
ਬੱਚੇ?
ਬੱਚੇ ਸਰ ਦੋ ਹੀ ਉਹਨਾਂ ਦੇ, ਫੈਮਿਲੀ ਮੈਂਬਰ ਹੀ ਸਰ, ਫੈਮਿਲੀ ਮੈਂਬਰ।
ਕੀ ਮੰਗ ਕਰਦੇ ਸਰਕਾਰ ਕੋਲ, ਕੀ ਮੰਗ?
ਸਰ, ਮਾਨ ਸਾਹਿਬ ਕੋਲ ਮੈਂ ਤੇ ਹੱਥ ਜੋੜ ਕੇ ਇਹੀ ਅਪੀਲ ਕਰਦਾ ਆ ਕਿ ਇਹਨਾਂ ਦੀ ਪਤਨੀ ਨੂੰ ਸਰਕਾਰੀ ਕਿਤੇ ਜੌਬ ਤੇ ਨੌਕਰੀ ਤੇ ਲਵਾ ਕੇ ਦਿੱਤੇ, ਬਹੁਤ ਨੌਕਰੀਆਂ ਦਵਾਉਣ ਦੇ ਮਾਨ ਸਾਹਿਬ। ਮਾਨ ਸਾਹਿਬ ਨੂੰ ਇਹੋ ਹੀ ਅਪੀਲ ਕਰਨ ਦੇ ਆ ਕਿ ਤੁਹਾਡੀ ਸਰਕਾਰ ਆ ਸੱਚੀ ਸੁੱਚੀ ਆ ਤੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਮਾਂ ਬਾਪ ਸਰ ਉਹਨਾਂ ਦੇ ਕੰਮ ਕਰਨ ਜੋਗੇ ਹੈਗੇ ਨਹੀਂ, ਠੀਕ ਨਹੀਂ ਰਹਿੰਦੇ, ਉਹ ਦਵਾਈ ਖਾਂਦੇ ਡੇਲੀ। ਮਾਂ ਨੂੰ ਵੀ ਹਾਰਟ ਦੀ ਪ੍ਰੋਬਲਮ ਆ, ਪਿਓ ਨੂੰ ਵੀ ਹਾਰਟ ਦੀ ਪ੍ਰੋਬਲਮ ਆ।
ਕਿਹੜੀ ਜ਼ੋਨ ਵਿੱਚ?
ਇਹ ਸਰ ਫੋਰਸ ਸਿਖਲਾਈ ਦੇ ਵਿੱਚ ਹੀ ਜੰਮੂ।
ਕਿਹੜੇ ਮਿਸੀ ਕਿਹੜੇ ਉਹਨਾਂ ਦੇ?
ਸਰ ਉਹਨਾਂ ਦੇ ਮਿਸਿਜ ਇੱਥੇ ਨਹੀਂ ਹੈਗੇ, ਉਹ ਸਰ ਉੱਥੇ ਨਾਲ ਹੀ ਆ, ਫੈਮਿਲੀ ਮੈਂਬਰ ਹੀ। ਹਾਂਜੀ, ਫੈਮਿਲੀ ਮੈਂਬਰ ਹੈ ਸਰ।